ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਜਲੰਧਰ, ਕਿਉਂਕਿ ਮੇਰੀ ਜਿਹੜੀ ਖਾਂਸੀ ਦੀ ਪ੍ਰੋਬਲਮ ਆ ਉਹ ਵੱਧਦੀ ਜਾ ਰਹੀ ਆ। ਹਾਂ, ਇਸ ਕਰਕੇ ਅਸੀਂ ਸੋਚਿਆ ਵੀ ਸਾਨੂੰ ਚੰਗੇ ਡਾਕਟਰ ਨੂੰ ਦਿਖਾ ਲੈਣਾ ਚਾਹੀਦਾ ਵੀ ਸ਼ਾਇਦ ਇਹ ਕੋਈ ਅਲਰਜੀ ਨਾ ਹੋਵੇ। ਤੇ ਇੱਥੇ ਜਲੰਧਰ ਸਪੈਸ਼ਲਿਸਟ ਆ, ਮਤਲਬ ਪੁਰਾਣੀ ਤੋਂ ਪੁਰਾਣੀ ਖਾਂਸੀ ਹੋਵੇ, ਕੁਛ ਵੀ, ਉਹਦਾ ਇਲਾਜ ਕਰਦੇ। ਤੇ ਅੱਜ ਅਸੀਂ ਉੱਥੇ ਜਾ ਰਹੇ ਹਾਂ, ਦੇਖਦੇ ਹਾਂ, ਟੱਚਵੁੱਡ, ਪਤਾ ਨਹੀਂ ਕਦੋਂ ਇਹਨਾਂ ਹੋਸਪਿਟਲਾਂ ਦੇ ਚੱਕਰ ਜਿਹੜੇ ਕੱਟਣੇ ਉਹ ਖਤਮ ਹੋਊਗੇ। ਤੇ ਇੰਨੇ ਸਾਲਾਂ 'ਚ ਬੜੀ ਮੁਸ਼ਕਿਲ ਨਾਲ ਉਹ ਹੁਣ ਮਾੜਾ ਜਿਹਾ ਰਿਲੀਫ ਮਿਲਿਆ ਸੀ ਹੋਸਪਿਟਲ ਵਗੈਰਾ ਤੋਂ, ਤਾਂ ਫਿਰ ਉਹੀ ਚਲੋ ਟੱਚਵੁੱਡ ਆਰਾਮ ਆਊਗਾ, ਠੀਕ ਹੋਊਂਗੀ। ਤੇ ਹੈਲਥ ਪ੍ਰੋਬਲਮ ਖਤਮ ਹੀ ਨਹੀਂ ਹੁੰਦੀਆਂ, ਪਤਾ ਨਹੀਂ ਕੀ ਗੱਲ ਹੈ ਇਹੋ। ਜਦ ਦੀ ਮੈਰਿਜ ਹੋ ਗਈ, ਕਦੀ ਕੁਛ, ਕਦੀ ਕੁਛ, ਕਦੀ ਕੁਛ, ਇੱਦਾਂ ਹੀ ਲੱਗਾ ਰਹਿੰਦਾ। ਹਜੇ ਮੈਂ ਆਪਣੇ ਆਪ ਨੂੰ ਬਹੁਤ ਉਹ ਰੱਖਦੀ ਕਾਮ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਮੈਂ ਠੀਕ ਹਾਂ। ਜਿੱਦਾਂ ਕਈ ਲੋਕ ਬਾਰ-ਬਾਰ ਬਾਰ-ਬਾਰ ਆਪਣੀ ਪ੍ਰੋਬਲਮ ਹੀ ਸੁਣਾਉਂਦੇ ਰਹਿੰਦੇ ਆ, ਮੈਨੂੰ ਆਹ ਹੋ ਗਿਆ, ਮੈਨੂੰ ਇਹ ਹੋ ਗਿਆ। ਮੈਨੂੰ ਇੱਦਾਂ ਦੀ ਨਹੀਂ ਆਦਤ। ਮੈਂ ਹਮੇਸ਼ਾ ਇਹ ਸੋਚਦੀ ਰਹਿੰਦੀ ਮੈਂ ਠੀਕ ਹਾਂ, ਠੀਕ ਹਾਂ। ਪਰਹੇਜ਼ ਮੈਂ ਜ਼ਰੂਰ ਕਰਦੀ ਹਾਂ, ਪਰ ਮੈਂ ਕਿਸੇ ਨੂੰ ਇੱਦਾਂ ਬਹੁਤ ਘੱਟ ਕਿਸੇ ਨੂੰ ਵੀ ਦੱਸਦੀ ਹਾਂ ਵੀ ਮੈਨੂੰ ਕੀ ਪ੍ਰੋਬਲਮ ਆ, ਕਿਉਂਕਿ ਮੈਨੂੰ ਇੱਦਾਂ ਦਾ ਨਹੀਂ ਵੀ ਕਿਸੇ ਨੂੰ ਦੱਸਣ ਨਾਲ ਕਿਹੜਾ ਅਗਲਾ ਮੈਨੂੰ ਠੀਕ ਕਰ ਦੂਗਾ। ਇਸ ਲਈ ਮੈਂ ਬਹੁਤ ਘੱਟ ਕਿਸੇ ਨਾਲ ਵੀ ਇਹਨਾਂ ਚੀਜ਼ਾਂ ਨੂੰ ਮੈਂਸ਼ਨ ਕਰਦੀ ਹਾਂ, ਖਾਸ ਕਰ ਆਪਣੀਆਂ ਹੈਲਥ ਪ੍ਰੋਬਲਮਸ ਨੂੰ। ਤੇ ਅੱਜ ਤੁਹਾਨੂੰ ਦੱਸਿਆ, ਦੇਖਦੇ ਹਾਂ, ਹੁਣ ਜਾਂਦੇ ਹਾਂ ਡਾਕਟਰ ਦੇ, ਡਾਕਟਰ ਕੀ ਕਹਿੰਦਾ। ਓਕੇ ਜੀ, ਪਾਣੀ ਮੈਂ ਕਿਹਾ ਲੈਣਾ ਕਿਉਂਕਿ ਮੈਨੂੰ ਬਾਰ-ਬਾਰ ਖਾਂਸੀ ਆਉਂਦੀ ਰਹਿੰਦੀ। ਚੱਲੇ ਹਾਂ ਅਸੀਂ। ਬਾਏ ਬੱਗੂ। ਉਹ ਇੱਧਰ ਜਾਲੀ ਵਾਲੇ ਬੂਹੇ ਲਾ ਦਿਓ ਤੇ ਉੱਧਰ ਬੈਠ ਜਿਓ।
ਆ ਉਧਰ ਹੀ ਚੱਲੀ ਹੁਣ।
ਹਾਂ, ਕਿਉਂਕਿ ਬਿੜਕ ਨਹੀਂ ਰਹਿੰਦੀ ਬਿਲਕੁਲ ਵੀ। ਤੇ ਮੈਂ ਲੈ ਲਾਂ ਆਪਣਾ ਲੋਸ਼ਨ ਵੀ, ਕਿਉਂਕਿ ਬਾਰ-ਬਾਰ ਹੱਥ 'ਚ ਖੁਸ਼ਕ ਹੁੰਦੇ ਆ। ਅੱਜ ਕਿਸੇ ਦੀ ਮੈਰਿਜ ਲੱਗਦੀ ਆ, ਧੂਮ ਧੜਕਾ ਹੁੰਦੇ ਆ। ਕੱਲ ਮਨਵੀਰ ਨੂੰ ਸਰਪ੍ਰਾਈਜ਼ ਦਿੱਤਾ ਸੀ। ਆ ਬੈਠਾ ਮਿਸਟਰ, ਅੱਜ ਇਹਦੇ ਚਿਹਰੇ ਦੀ ਸਮਾਈਲ ਦੇਖੋ। ਕੱਲ ਇਹਨੂੰ ਸਰਪ੍ਰਾਈਜ਼ ਦਿੱਤਾ। ਆ ਜਾਓ ਨਾਮ, ਚੱਲੀਏ। ਆ ਗਏ ਭਾਜੀ? ਕੱਲ ਇਹਨੂੰ ਅਸੀਂ ਸਰਪ੍ਰਾਈਜ਼ ਦਿੱਤਾ ਤੇ ਇਹਨੂੰ ਅਸੀਂ ਕਿਹਾ ਜਾ ਜੀ ਲੈ ਆਪਣੀ ਜ਼ਿੰਦਗੀ। ਇਹਨੂੰ ਕੱਲ ਬੁਲਟ ਦੇ ਰਿਮ ਪਵਾ ਦਿੱਤੇ ਆ। ਦੇਖੋ, ਕੱਲ ਪਵਾ ਕੇ ਆਇਆ ਰਿਮ। ਇਹ ਦੇਖੋ ਇੱਧਰ ਵੀ ਇਹਦਾ ਸ਼ੌਂਕ ਪੂਰਾ ਹੋ ਗਿਆ ਇਹਦਾ। ਇਹੋ ਕਿੰਨਾ ਮੁੰਡਿਆਂ ਨੂੰ ਕਰੇਜ਼ ਹੁੰਦਾ ਬੁਲਟ ਦਾ। ਇਹਦੇ ਵੱਲ ਦੇਖ ਕੇ ਹੁਣ ਪਤਾ ਲੱਗਦਾ ਕਿ ਬੁਲਟ ਦਾ ਜਾਨ ਆ ਮੁੰਡਿਆਂ ਦੀ। ਓ ਹੈਲੋ ਸਿਕਿਉਰਿਟੀ ਗਾਰਡ, ਹੁਣ ਵੇਟ ਕਰਦੇ ਆ ਭਾਜੀ ਦੀ। ਕਿੰਨੇ ਵਜੇ ਕਹਿੰਦੇ ਆਉਂਗੇ? ਹਾਂ, ਅਜੇ 12 ਵਜੇ ਨਹੀਂ।
ਵੈਸੇ ਤਾਂ ਮਨਵੀਰ ਗੱਡੀ ਚਲਾ ਲੈਂਦਾ, ਪਰ ਇਹਦਾ ਲਾਇਸੈਂਸ ਨਹੀਂ। ਜਲੰਧਰ ਫਿਰ ਬਹੁਤ ਜ਼ਿਆਦਾ ਉਹ ਪੁੱਛਗਿੱਛ ਹੁੰਦੀ ਆ, ਇਸ ਕਰਕੇ ਫਿਰ ਅਸੀਂ ਡਰਾਈਵਰ ਨੂੰ ਲੈ ਕੇ ਜਾਂਦੇ ਹਾਂ ਜਲੰਧਰ। ਆਹ ਦੇਖੋ, ਅੱਜ ਆ ਗਿਆ ਸ਼ੇਰ ਸਿੰਘ। ਦੇਖ, ਇਹ ਸਾਡਾ ਕੁੱਤਾ ਨਹੀਂਗਾ, ਸ਼ੇਰ ਆ।
ਰਾਤ ਨੂੰ ਘਰੇ ਕੀ ਹੁੰਦਾ, ਇਹਨੂੰ ਸੱਪ ਲੜਦਾ।
ਸੌਂਦੀ ਨਹੀਂ ਕਈ ਵਾਰੀ ਰਾਤ ਨੂੰ। ਬੈਠ ਜਾ ਇੱਥੇ, ਬਹਿ ਜਾ। ਆ ਗਏ ਭਾਜੀ ਮੈਨੂੰ ਲੱਗਦਾ। ਭਾਜੀ ਹੈ ਨਾ? ਇਹ ਆ ਗਏ ਜੀ ਆਪਾਂ ਆਰੋਗਿਅਮ ਕਲੀਨਿਕ, ਇਹ ਵਾਲਾ। ਦੇਖਦੇ ਆ ਮੇਰੀ ਪ੍ਰੋਬਲਮ ਦਾ ਇੱਥੇ ਸੋਲਿਊਸ਼ਨ ਹੈਗਾ ਕਿ ਨਹੀਂ। ਮਨੀ, ਸ਼ਕਰਕੰਦੀ ਦੀ ਚਾਟ, ਡਾਕਟਰ ਕੋਲ ਦਵਾਈ ਲੈ ਕੇ ਸ਼ਕਰਕੰਦੀ ਦੀ ਚਾਟ ਖਾ ਲਿਓ।
ਹਾਂ, ਇਹ ਵੀ ਕਹਿਣਾ।
ਖਾਣੀ ਕਿਸੇ ਨੇ? ਤਰਸੇਮ ਦੇ ਭੱਲੇ ਖਾਣ। ਇੱਥੇ ਬਹੁਤ ਸਫਾਈ ਹੁੰਦੀ ਆ। ਵਧੀਆ ਰੈਸਟੋਰੈਂਟ। ਪੈਕ ਕਰਾ ਲਈਏ?
ਪਰਚੀ।
ਦੋ ਪਲੇਟ, ਦੋ ਲੱਸੀ। ਪੈਕ ਹੋ ਜਾਣਗੇ ਦਹੀਂ ਭੱਲੇ? ਨਹੀਂ, ਨਹੀਂ, ਭੱਲੇ ਨਹੀਂ ਗਏ।
ਦਹੀਂ ਭੱਲੇ।
ਮੈਂ ਪੇੜੇ ਦੇਖਦੀ ਆ। ਪੇੜੇ ਮੈਂ ਕਿਹਾ ਤੇਰੀ ਦਾਦੀ ਲਈ ਲੈ ਜਾਈਏ। ਖੋਇਆ ਪਤਾ ਨਹੀਂ। ਚੱਲ ਖਾ ਲਾ ਪਹਿਲਾਂ, ਫਿਰ ਲੈ ਲੈਂਦੇ ਹਾਂ। ਮੇਰਾ ਅੱਜ ਫੇਰ ਬਣ ਗਿਆ ਪਪਲੂ। ਇੱਥੇ ਦਹੀਂ ਭੱਲੇ ਹੈ ਹੀ ਨਹੀਂਗੇ। ਮਨਵੀਰ ਨੂੰ ਲੈ ਤੇ ਕੁਲਚੇ। ਕੀ ਹੈ ਉਹ ਮਨੀ? ਭਟੂਰੇ। ਖਾ ਲਓ ਜਿਹਨੇ ਖਾਣੇ ਆ ਭਟੂਰੇ। और दिल की प्यास बुझाए ਮਨੀ ਕੀ? ਕੋਕਾ ਕੋਲਾ।
ਮਨੀ, ਤੂੰ ਤਿੰਨ ਘੁੱਟ 'ਚ ਖਤਮ ਕਰ ਦਿੱਤੀ ਕੋਕ ਦੀ ਬੋਤਲ, ਹੈਂ? ਹੁਣ ਲੈ ਲਈਏ ਆਪਾਂ ਫਰੂਟ। ਕਿੰਨਾ ਸੋਹਣਾ ਲੱਗਣ ਡਿਆ ਸਾਰਾ ਫਰੂਟ। ਅਮਰੂਦ ਕਿੱਦਾਂ ਲਗਾ?
वो 80 रुपए किलो है, 100 रुपए किलो। हाँ, तो
ਇਹ ਬਿਨਾਂ ਬੀਜ ਤੋਂ ਹੁੰਦੇ ਆ?
बीज होते हैं, सब में बीज होता है। ये देसी है, दूसरा नासिक का है।
ਆਹ ਕਰ ਦਿਓ, ਦੇਖੋ ਸਹੀ ਕਰਿਓ ਸਾਰਾ। ਇੰਨੀ ਦਵਾਈ ਲੈ ਕੇ ਆ ਗਏ ਆ ਜੀ ਅਸੀਂ ਘਰ। ਮੈਂ ਦੇਖੂੰਗੀ, ਅੱਜ ਤਾਂ ਨਹੀਂ ਸਟਾਰਟ ਕਰਨੀ, ਕੱਲ੍ਹ ਤੋਂ ਕਰੂੰਗੀ ਪ੍ਰੋਪਰ ਪਰਹੇਜ਼ ਕਰਕੇ। ਮੈਡੀਸਿਨ ਖਾਣੀ ਕਿਹੜਾ ਸੌਖੀ। ਇਹ ਪੱਗੀ ਨੂੰ ਇਹ ਹੈ ਸ਼ਾਇਦ ਚੀਜੀ ਲੈ ਕੇ ਆਏ ਆ। ਲੈ ਚੀਜੀ ਲੈ ਲੈ, ਚੀਜੀ ਲੈ ਲੈ, ਲੈ ਲੈ ਚੀਜੀ, ਆ ਲੈ, ਲੈ ਚੀਜੀ। ਦੇਖ ਤੇ ਤੇਰੀ ਚੀਜੀ ਹੈ। ਦੇ ਦੇ, ਦੇ ਦੇ। ਇਹਨੂੰ ਇਹ ਆ ਵੀ ਸ਼ਾਇਦ ਮੇਰੇ ਲਈ ਚੀਜੀ ਲੈ ਕੇ ਆਏ ਆ। ਤੇ ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. Please ਜਿਹੜੇ ਮੇਰੇ ਚੈਨਲ ਦੇਖ ਰਹੇ ਨੇ, ਜਿਨ੍ਹਾਂ ਨੂੰ ਮੇਰੇ ਵਲੌਗਸ ਪਸੰਦ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਪਲੀਜ਼ ਦੇਖ ਕੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. Touch wood, medicine ਖਾਊਂਗੀ ਤਾਂ ਠੀਕ ਹੋ ਜਾਊਂਗੀ, ਕਿਉਂਕਿ ਪ੍ਰੋਬਲਮ ਬਹੁਤ ਜ਼ਿਆਦਾ ਆ। ਖਾਂਸੀ ਨਾਲ ਬਲੀਡਿੰਗ ਵੀ ਹੁੰਦੀ ਆ। ਉਹਨਾਂ ਨੇ ਦੱਸਿਆ ਵੀ ਉਹ ਜ਼ਿਆਦਾ ਖਾਂਸੀ ਕਰਨ ਨਾਲ, ਹੱਦੋਂ ਵੱਧ ਖਾਂਸੀ ਹੋਣ ਨਾਲ ਜਿਹੜਾ ਉਹ ਥੋੜ੍ਹਾ ਉਹ ਜਿਹਨੂੰ ਕਹਿੰਦੇ ਆ ਬਲੱਡ ਵੈਸਲਸ ਵਗੈਰਾ, ਜਿਹਨੂੰ ਕਹਿ ਦਿਓ ਜ਼ਖਮ ਹੋ ਜਾਣੇ ਜਾਂ ਕੁਛ ਇੱਦਾਂ ਦਾ ਹੋ ਗਿਆ। ਤੇ ਪਰ ਉਹ ਕਹਿੰਦੇ ਠੀਕ ਹੋ ਜਾਊਗੀ 3 ਤੋਂ 4 ਮਹੀਨੇ ਮੈਡੀਸਿਨਸ ਖਾਣ ਨਾਲ। ਅੱਗੇ ਵੀ ਮੈਨੂੰ ਹੋਈ ਸੀ ਪਿਛਲੀ ਵਾਰ ਗਰਮੀਆਂ 'ਚ, ਉਦੋਂ ਵੀ ਬਹੁਤ ਜ਼ਿਆਦਾ ਹੋ ਗਈ ਸੀ, ਬਹੁਤ ਹੀ ਜ਼ਿਆਦਾ, ਸ਼ਾਇਦ ਇਹ ਤੋਂ ਵੀ ਜ਼ਿਆਦਾ ਹੀ ਸੀ ਕੁਛ ਇਸ ਤੋਂ ਵੀ। ਪਰ ਉਹ ਜਿਹੜੀ ਅੰਗਰੇਜ਼ੀ ਐਂਟੀਬਾਇਓਟਿਕਸ ਜਿੰਨਾ ਚਿਰ ਖਾਓ ਠੀਕ ਰਹਿੰਦੇ, ਫਿਰ ਉਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਹਾਂ ਗੁੱਲੂ, ਚੀਜੀ ਖਾਣੀ ਸੀ ਤੂੰ? ਤੂੰ ਚੀਜੀ ਖਾਣੀ ਸੀ? ਹੁਣ ਇਸ ਕਰਕੇ ਮੈਂ ਆਯੁਰਵੈਦਿਕ ਸ਼ੁਰੂ ਕੀਤੀ ਆ ਤੇ ਪ੍ਰੋਪਰ ਕੋਰਸ ਕਰੂੰਗੀ ਤਾਂ ਪ੍ਰੋਪਰ ਠੀਕ ਹੋ ਜਾਊਂਗੀ। ਇਸ ਲਈ ਪਲੀਜ਼ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਪੱਗੂ, ਬਾਏ ਕਰੋ, ਬਾਏ ਬਾਏ ਗੁੱਲੂ, <laughs> ਬਾਏ ਬਾਏ।